ਜਿਵੇਂ ਆਪਾਂ ਦੁਕਾਨ ਨੂੰ ਖੋਲਣ ਵੇਲੇ ਪੈਰੀ ਹੱਥ ਲਾਉਣੇ ਆ, ਮੰਨ ਲਾ ਦੁਕਾਨ ਦੇ ਸਿਰ ਹੱਥ ਲਾ ਕੇ ਆਪਾਂ ਐ ਸਾਥੀ ਦੇ ਕਰਦੇ ਨਾ, ਤਾਂ ਮੱਝਾਂ ਵੀ ਇੰਨੀਆਂ ਕਰਮ ਵਾਲੀਆਂ, ਇਹਨਾਂ ਦੇ ਵੀ ਫਾਰਮ 'ਚ ਵੀ ਪੈਰੀ ਹੱਥ ਲਾ ਕੇ ਵੜਿਆ ਕਰੋ। ਮੈਨੂੰ ਸਾਰਾ ਕੁਝ ਮੱਝਾਂ ਨੇ ਦਿੱਤਾ ਅੱਜ। ਜਿਹੜੀ ਮੱਝ ਦੀ ਗੋਹੇ ਦੀ ਵੀ ਮੰਗ ਹੈ, ਪਾਥੀ ਬਣਾ ਕੇ ਵੀ ਤੁਸੀਂ ਵੇਚ ਸਕਦੇ ਹੋ। ਮੱਝ ਦੇ ਗੋਹੇ ਦੀ ਪਾਥੀ ਪੱਥੀ ਜਾਊ, ਹੋਰ ਚੀਜ਼ ਦੀ ਪਾਥੀ ਨਹੀਂ ਪੱਥੀ ਜਾਂਦੀ।
ਠੀਕ।
ਠੀਕ ਹੈ, ਇਹਦਾ ਗੋਹਾ ਵੀ ਪੈਸੇ ਦਿੰਦਾ ਜੇ ਬੰਦਾ ਕਮਾਉਣ ਵਾਲਾ ਹੋਵੇ। ਹੈ ਐਮਾਜ਼ੋਨ ਤੇ ਇੱਕ ਪਾਥੀ ਪੱਥੀ ਵੀ 20-20 ਰੁਪਈਆਂ ਦੀ ਵਿਕਦੀ ਹੈ। ਸਭ ਤੋਂ ਫੱਟ ਪੈਸੇ ਕਮਾਉਣ ਵਾਲੀ ਮਸ਼ੀਨ ਹੈ ਮੱਝ। ਤੇ ਜੇ ਮੱਝ ਨੂੰ ਤੁਸੀਂ ਬਿਜ਼ਨਸ ਬਣਾ ਕੇ ਤੁਰਨਾ ਨਾ ਗੌਰ ਦੇ ਨਾਲ, ਪੂਰੇ ਚੰਗੇ ਤਰੀਕੇ ਦੇ ਨਾਲ, ਤੇ ਮੱਝ ਬਰੋਬਰ ਕੋਈ ਬਿਜ਼ਨਸ ਹੈ ਨਹੀਂ। 17-18 ਲੀਟਰ ਤੋਂ 20 ਲੀਟਰ ਤੱਕ ਦੀ ਮੱਝ ਜਿਹੜੀ ਐਂਡ ਤੇ ਜਦੋਂ 7 ਮਹੀਨਿਆਂ ਦੀ ਗੱਭਣ ਕਰਾ ਕੇ 2.5 ਮਹੀਨੇ ਪਹਿਲਾਂ ਦੁੱਧੋਂ ਛੱਡਿਆ, ਉਦੋਂ ਉਹਨਾਂ ਦੇ ਥੱਲੇ 8-10 ਲੀਟਰ ਦੁੱਧ ਹੋਊ ਯਕੀਨਨ। 6-700 ਦਾ ਦੁੱਧ ਛੱਡਣਾ ਵੀ ਮੁਸ਼ਕਲ ਹੋ ਜਾਂਦਾ ਮੱਝਾਂ ਦਾ ਦੁੱਧ। ਤੇ ਇੱਕ ਇਵੇਂ ਜ਼ਿਕਰ ਸੀਗਾ, ਸੰਘੇੜਿਆਂ ਤੋਂ ਸੀਗਾ ਵੀਰ ਸਾਡਾ, ਉਹਨਾਂ ਨੇ ਵੀ ਬੱਚੇ ਦੀ ਫੀਸ ਬਾਹਰ ਮੜਵਾ ਕੇ ਦਿੱਤੀ। ਉਹ ਵੀ ਕਹਿੰਦੇ ਵੀ ਅਸੀਂ ਅੱਜ ਤੱਕ ਅਸੀਂ ਭਟਕ ਗਏ। ਉਹਨਾਂ ਤੋਂ ਟਾਰਗੇਟ ਦੇਖੋ, ਉਹ ਇੱਥੇ ਆ ਕੇ ਵੀ ਉਹ ਟਾਰਗੇਟ ਤੇ ਆ ਗਏ, ਉਹ ਕਹਿੰਦੇ ਅਸੀਂ ਭਟਕ ਗਏ। ਠੀਕ ਹੈ, ਭਟਕਣਾ ਸਾਨੂੰ ਕੀ ਸੀ, ਸਾਡੇ ਦਾਦਿਆਂ ਨੇ, ਸਾਡੇ ਕੋਲੇ ਜ਼ਮੀਨ ਨਹੀਂ ਸੀ ਘਰ ਦੀ, 2-2.5 ਕਿੱਲੇ ਸੀ। ਸਾਡੇ ਦਾਦਿਆਂ ਨੇ ਮੈਸਾਂ, ਮੇਰੇ ਪਿਓ ਨੇ ਪਹਿਲਾਂ ਘਰੇ ਦਾਦੇ ਦੇ ਰੱਖਿਆ ਥੋੜਾ ਮੈਸਾਂ, ਮੇਰੇ ਪਿਓ ਨੇ ਮੈਸਾਂ ਦਾ ਵਧਾ ਲਿਆ, ਨਾਲ ਮੈਂ ਜਵਾਨ ਹੋ ਗਿਆ। ਪਰ ਅਸੀਂ ਮੈਸਾਂ ਤੋਂ 8 ਕਿੱਲੇ ਜ਼ਮੀਨ ਦੇ ਖਰੀਦ ਲਏ। ਪਰ ਹੁਣ ਸਾਡਾ ਦਿਮਾਗ ਪਤਾ ਨਹੀਂ ਕੀ ਹੋ ਗਿਆ, ਅਸੀਂ ਜਵਾਕ ਨੂੰ ਬਾਹਰ ਤੋਰ ਲਾਗੇ। ਤੇਰੀ ਕੁਦਰਤੀ ਵੀਡੀਓ ਮੂਹਰੇ ਆ ਗਈ, ਅਸੀਂ ਕਿਹਾ ਬਾਈ ਕੋਲੇ ਇੱਕ ਦਿਨ ਲਵਾ ਕੇ ਆਉਣੇ ਆ ਇਹਦਾ। ਉਹ ਬੱਚਾ ਮੇਰੀ ਗੱਲ ਮੰਨ ਗਿਆ। ਜਦੋਂ ਉਹਨੂੰ ਦੱਸਿਆ ਵੀ ਪੁੱਤ ਅਸੀਂ ਗੱਡੀ ਤੇ ਜਾਂਦੇ ਹਾਂ, ਆਪਦੀ ਟੌਰ ਨਾਲ ਆ ਤਾਂ ਜਾਂਦੇ ਹਾਂ ਘਰੇ, ਲੇਟ ਹੋਈਏ ਫੇਟ ਹੋਈਏ ਹਨਾ, ਨਾ ਕੋਈ ਕੰਮ ਦੀ ਟੈਨਸ਼ਨ, ਆਪਦੇ ਕੰਮ ਦੀ ਟੈਨਸ਼ਨ ਹੀ ਹੈ। ਜਦੋਂ ਕੰਮ ਮਾੜਾ ਜਿਹਾ ਤਕੜਾ ਹੋਊਗਾ ਤਾਂ ਲੇਬਰ ਕਰ ਦਿੰਦੀ ਹੈ। ਘਰ ਦਾ ਹੋਰ ਪਰਿਵਾਰ ਹੁੰਦਾ, ਮੰਮੀ ਵਰਗੀਆਂ ਹੁੰਦੀਆਂ ਨਾਲ, ਠੀਕ ਹੈ ਜੀ, ਫਾਦਰ ਵਰਗੇ ਹੁੰਦੇ ਆ, ਸਾਰੇ ਹੀ ਹੁੰਦੇ ਫੈਮਿਲੀ ਦੇ ਵਿੱਚ। ਜੇ ਇੱਕ ਬੰਦਾ ਬਾਹਰ ਜਾਂਦਾ ਕਰਵਾ ਲੈਂਦਾ। ਸਭ ਤੋਂ ਫੱਟ ਪੈਸੇ ਕਮਾਉਣ ਵਾਲੀ ਮਸ਼ੀਨ ਹੈ ਮੱਝ। ਤੇ ਜੇ ਮੱਝ ਨੂੰ ਤੁਸੀਂ ਬਿਜ਼ਨਸ ਬਣਾ ਕੇ ਤੁਰਨਾ ਨਾ ਗੌਰ ਦੇ ਨਾਲ, ਪੂਰੇ ਚੰਗੇ ਤਰੀਕੇ ਦੇ ਨਾਲ, ਤੇ ਮੱਝ ਬਰੋਬਰ ਕੋਈ ਬਿਜ਼ਨਸ ਹੈ ਨਹੀਂ। ਤੇ ਬੜੇ ਬੜੇ ਫਾਰਮਾਂ ਦੇ ਸਟੇਟਸ ਤੁਸੀਂ ਦੇਖੇ ਨਹੀਂ ਆਪਾਂ ਐਵੇਂ, ਸਭ ਤੋਂ ਵੱਡੇ ਵੱਡੇ ਫਾਰਮਾਂ ਦੇ ਸਟੇਟਸ, ਉਹ ਬਿਨਾਂ ਗੱਲ ਤੋਂ ਸਟੇਟਸ ਨਹੀਂ ਪਾਉਂਦੇ। ਉਹ ਆਪਾਂ ਨੂੰ ਪਤਾ ਹੁੰਦਾ ਜਿਹਦੇ ਕੋਲ 3-3 4-400 ਮੱਝ ਤੇ ਕੰਮ ਕਰਦਾ, ਉਹ ਕਰੋੜਾਂਪਤੀ ਬੰਦਾ ਵੀਰੇ। 5-7 ਲੱਖ ਦੀ ਤਾਂ ਉਹਦੀ ਪ੍ਰਾਪਰਟੀ ਹੈ। ਤਾਂ ਦਿਨ ਦਾ ਉਹ ਬੰਦਾ 50-50 ਲੱਖ ਲੱਖ ਰੁਪਏ ਦੀ ਦਿਹਾੜੀ ਹੈ ਦਿਨ ਦੀ ਬੰਦੇ ਦੀ, ਉਹਨੇ ਪਸ਼ੂਆਂ ਵਾਲਿਆਂ ਦੀ। ਤਾਂ ਤੁਸੀਂ ਦੇਖ ਲਓ ਇਹ ਚੀਜ਼ ਹੈ, ਇਹ ਤਾਂ ਬਹੁਤ ਵੱਡਾ ਬਿਜ਼ਨਸ ਹੈ। ਇਹਨੂੰ ਬਿਜ਼ਨਸ ਲੈ ਕੇ ਚੱਲਣਾ ਪਊ, ਇੱਕ ਦੁਕਾਨ ਬਣਾ ਕੇ ਚੱਲਣਾ ਪਊ, ਜਿਵੇਂ ਸੇਠ ਲੋਕ ਕਰਦੇ ਆ। ਇਹਦੇ ਵੀ ਪੈਰੀ ਹੱਥ ਲਾਉਣੇ ਪੈਣਗੇ ਮੱਝਾਂ ਦੇ, ਜਿਵੇਂ ਆਪਾਂ ਦੁਕਾਨ ਨੂੰ ਖੋਲਣ ਵੇਲੇ ਪੈਰੀ ਹੱਥ ਲਾਉਣੇ ਆ, ਮੰਨ ਲਾ ਦੁਕਾਨ ਦੇ ਸਿਰ ਹੱਥ ਲਾ ਕੇ ਆਪਾਂ ਐ ਸਾਥੀ ਦੇ ਕਰਦੇ ਨਾ, ਤਾਂ ਮੱਝਾਂ ਵੀ ਇੰਨੀਆਂ ਕਰਮ ਵਾਲੀਆਂ, ਇਹਨਾਂ ਦੇ ਵੀ ਫਾਰਮ 'ਚ ਵੀ ਪੈਰੀ ਹੱਥ ਲਾ ਕੇ ਵੜਿਆ ਕਰੋ। ਮੈਨੂੰ ਸਾਰਾ ਕੁਝ ਮੱਝਾਂ ਨੇ ਦਿੱਤਾ ਅੱਜ A to Z। ਠੀਕ ਹੈ, ਮੈਂ ਕਿਹੜਾ ਕੋਈ ਸਮਾਨ ਚੋਂ। ਹੁਣ ਬਥੇਰੇ ਬੰਦੇ ਕਹਿੰਦੇ ਨਹੀਂ ਨਾ ਤੁੱਕਾ ਚੱਲ ਗਿਆ। ਤੁੱਕਾ ਨਹੀਂ ਵੀਰੇ ਚੱਲਦਾ ਹੁੰਦਾ, ਤੁੱਕਾ ਤਾਂ ਲੱਗਿਆ ਹੁੰਦਾ ਵੀ ਜੇ ਲੱਗ ਗਿਆ ਤੁੱਕਾ, ਇੱਕ ਅੱਧਾ ਸਾਲ ਲੱਗ ਗਿਆ, ਜੇ ਨਹੀਂ ਲੱਗਿਆ ਤਾਂ ਨਹੀਂ ਲੱਗਿਆ। ਉਹ ਇੱਕ ਅੱਧੇ ਸਾਲ ਵਾਸਤੇ ਹੁੰਦਾ ਵੀ ਇੱਕ ਅੱਧੇ ਸਾਲ ਚ ਭਾਵੇਂ ਦੋ ਪੈਸੇ ਕਮਾ ਲਓ ਤੇ ਚ ਭਾਵੇਂ ਫੇਲ ਹੋ ਜਾਓ, ਤੁੱਕਾ ਉਹਨੂੰ ਕਹਿੰਦੇ ਆ। ਜਿਹੜੀ ਮਿਹਨਤ ਕਮਾਈ ਹੈ ਸੱਚੇ ਦਿਲੋਂ, ਉਹ ਹਮੇਸ਼ਾ ਹੀ ਲੋਕਾਂ ਦੇ ਨਾਲ ਜਾਣੀ। ਅੱਜ ਲੋਕਾਂ ਨੇ ਇੰਨੀ ਕੁ ਮੁਹੱਬਤ ਦਿੱਤੀ। ਬਫੈਲੋ ਫਾਰਮ ਐਸੋਸੀਏਸ਼ਨ ਦਾ ਪਹਿਲਾ ਮੇਲਾ ਇੰਡੀਆ ਦਾ, ਜਿਹੜਾ ਆਪ ਦੀ ਆਪ ਕੋਈ ਭਾਵੇਂ ਦੀ ਆਪਣੇ ਖਿਲਾਫ ਹੋਵੇ ਬੰਦਾ ਕੋਈ, ਮਤਲਬ ਵੈਸੇ ਕੋਈ ਗੱਲੋਂ, ਪਰ ਉਹ ਮੇਲੇ ਨੂੰ ਕੋਈ ਬੰਦਾ ਨਿੰਦਾ ਨਹੀਂ। ਮੇਲੇ ਤੋਂ ਪਹਿਲਾ ਮੇਲਾ, ਲੋਕ ਗਰੁੱਪਾਂ 'ਚ ਵੀ ਕਹਿੰਦੇ ਆ ਵੀ ਜੇ ਚਵਾਈ ਕਰਾਉਣੀ ਆ ਧਨੌਲੇ ਲੈ ਕੇ ਜਾ, ਤੇ ਨਹੀਂ ਅਸੀਂ ਚਵਾਈ ਨਹੀਂ ਮੰਨਣੀ।
ਵੀ ਇੱਥੇ ਕੈਮਰੇ ਕੂਮਰੇ ਲਾ ਕੇ ਪੂਰੀ ਇਮਾਨਦਾਰੀ ਦੇ ਵਿੱਚ ਮੇਲਾ, ਵੀ ਜਿਹੜੇ ਬੰਦੇ ਦਾ ਹੱਕ ਬਣਦਾ ਉਹੀ ਜਿੱਤ ਕੇ ਆਉਂਦਾ। ਵੱਡੇ ਵੱਡੇ ਟਰੈਕਟਰ ਨਾਮਾਂ 'ਚ ਹੁੰਦੇ ਆ, ਦੋਨੇ ਬਰੀਡਾਂ ਮੋਹਰਾ ਵੀ ਨੀਲੀ ਰਾਵੀ ਵੀ, ਠੀਕ ਆ ਜੀ। ਸਾਰੇ ਝੋਟੇ, ਸਾਰੀਆਂ ਮੱਝਾਂ, ਬਰੀਡ ਦੇਸੀ ਗਾਵਾਂ ਦੀ ਆ ਜਾਂਦੀਆਂ, ਬੱਕਰੀਆਂ ਆ ਜਾਂਦੀਆਂ, ਠੀਕ ਹੈ, ਮੁਰਗੇ ਆ ਜਾਂਦੇ ਆ।
ਠੀਕ।
ਕਿਹਦੇ ਵਾਸਤੇ? ਸਿਰਫ ਆਪਣੇ ਮੁੰਡਿਆਂ ਵਾਸਤੇ ਵੀ ਉਹਨਾਂ ਨੂੰ ਦੇਖਣ। ਹੁਣ ਮੁਰਗਿਆਂ ਦਾ ਕਾਰਨ ਹੈ, ਵਿੱਚ ਬੰਦੇ ਸਾਨੂੰ ਬਹੁਤ ਜਣੇ ਹੱਸਣ ਲੱਗੇ, ਕਹਿੰਦੇ ਮੁਰਗੇ ਰੱਖਣ ਦਾ ਕੀ ਕਾਰਨ ਸੀਗਾ? ਮੁਰਗੇ ਰੱਖਣ ਦਾ ਕਾਰਨ ਕੋਈ ਬੜਾ ਵੱਡਾ ਨਹੀਂ, ਮੁਰਗਾ ਵੀ ਇੱਕ ਸ਼ੌਂਕ ਸੀਗਾ। ਪਹਿਲਾਂ ਆਪਣੇ ਸੀਰੀ ਰਲਦੇ ਹੁੰਦੇ ਸੀ ਮੁੰਡੇ, ਸਾਡੇ ਮਜ਼੍ਹਬੀ ਸਿੱਖਾਂ ਦੇ ਮੁੰਡੇ, ਸਾਡੇ ਯਾਰ ਦੋਸਤਾਂ ਨਾਲ ਤੇ ਬਹੁਤ ਭਰਾਵਾਂ ਨਾਲ ਪਿਆਰ ਹੈ, ਪਰ ਉਹ ਮਜ਼ਦੂਰ ਸੀ ਵਿਚਾਰੇ, ਚਲੋ ਮਜ਼ਦੂਰੀ ਕਰਨੀ ਸੀ ਨਾ, ਤਾਂ ਉਹ ਆਪਾਂ ਦੇਖੇ ਉਹਨਾਂ ਦੇ ਘਰਾਂ ਦੇ ਵਿੱਚ ਮੁਰਗੇ ਹੁੰਦੇ ਸੀਲ, ਤੇ ਜਦੋਂ ਆਪਾਂ ਕੋਈ ਨਾ ਕੋਈ ਮੁਰਗਾ ਉਹ ਵੇਚਦੇ, ਉਹ ਕਹਿੰਦੇ ਵੀ ਮੈਂ ਤਾਂ ਵੱਡਾ ਮੁਰਗਾ ਵੇਚਤਾ ਉਹ 2000 ਦਾ। ਤੇ ਜੇ ਗਰੀਬ ਬੰਦਾ ਵੇਚ ਕੇ 5-10 ਮੁਰਗੇ ਪਾਲ ਕੇ ਕੋਈ ਚੂਚੇ ਕਢਾਉਂਦਾ ਦੋ ਚਾਰ ਮੁਰਗੀਆਂ ਤੋਂ, ਨਾਲੇ ਆਂਡਿਆਂ ਦੀ ਦਾਲ ਦੂਲ ਬਣ ਜਾਂਦੀ, ਤੇ ਨਾਲੇ ਉਹ ਸਾਲ 'ਚ 20-30 ਬੱਚੇ ਕਢਾ ਕੇ ਕੋਈ 500 ਦਾ ਵੇਚਦਾ ਸੀਲ ਮੁਰਗਾ, ਕੋਈ 2 ਦਾ, ਕੋਈ 5000 ਦਾ ਵਿਕਦਾ, ਉਹ ਲੱਖ ਰੁਪਏ ਕਮਾਉਂਦਾ ਸੀ ਨਾ। ਅੱਜ ਉਹ ਵੀ ਸ਼ੌਂਕ ਖਤਮ ਹੋ ਗਿਆ। ਦਿਖਾਓ ਮੁਰਗਾ ਕਿਹਦੇ ਘਰੇ ਹੈ। ਜੇ ਕੁਛ ਉਹਨੂੰ ਦਿੱਤਾ ਜਾਊਗਾ, ਉਹਨੂੰ ਸ਼ੌਂਕ ਉਹਦਾ ਯਕੀਨ ਦੇ ਵਿੱਚ ਸ਼ੌਂਕ ਮਾਰਿਆ ਨਾ ਜਾਵੇ, ਉਹਦਾ ਸ਼ੌਂਕ ਜਿਉਂਦਾ ਰੱਖੀਏ, ਤਾਂ ਫੇਰ ਹੀ ਮੁੰਡੇ ਵਧਣਗੇ। ਹੁਣ ਅੱਜ ਉਹ ਤੇ ਮੇਲਿਆਂ ਤੇ ਲੈ ਕੇ ਆਉਣਗੇ, ਕਿਸੇ ਨੂੰ 5000 ਇਨਾਮ ਆ, ਕਿਸੇ ਨੂੰ 4100, ਕਿਸੇ ਨੂੰ 3100। ਦੇਸੀ ਮੁਰਗੇ ਮੁਰਗੇ ਆ, ਸੀਲ ਮੁਰਗੇ ਮੁਰਗੇ ਆ। ਉਹਨਾਂ ਦਾ ਕਾਰਨ ਇਹੀ ਹੈ ਵੀ ਉਹਨਾਂ ਨੂੰ ਜੱਜ ਦੇਖਣਗੇ ਵੀ ਭਾਈ ਕਿਹਦੀ ਬਿਊਟੀ ਚੰਗੀ ਹੈ, ਕਿਹੜਾ ਸੋਹਣਾ, ਕਿਹਦੀ ਸਮਾਈ ਚੰਗੀ ਹੈ, ਕਹਿਣ ਦਾ ਭਾਵ ਕਿਹੜਾ ਬਰੀਡ ਚੰਗੀ ਹੈ, ਵੀ ਪਿਓਰ ਪਿਓਰ ਬਰੀਡ ਦੇ ਵਿੱਚ ਪਾਲਣਗੇ, ਜਿੱਤਣਗੇ, ਨਾਲ ਤਾਂ ਉਹਨਾਂ ਨੂੰ ਸ਼ੌਂਕ ਦਾ 5000 ਰੁਪਇਆ ਮਿਲ ਗਿਆ, ਠੀਕ ਹੈ ਜੀ।
ਬਿਲਕੁਲ ਜੀ।
ਨਾਲੇ ਉਹਨੂੰ ਦੇਖ ਕੇ ਬਰੀਡ ਕਰਨ ਦਾ ਉਹ ਸਿੱਖ ਗਿਆ ਵੀ ਇਹੋ ਜਿਹੇ ਬੱਚੇ ਮੈਂ ਗਾਹਾਂ ਨੂੰ ਪਾਲਣੇ ਆ। ਹੁਣ ਆਪਾਂ ਕੇਰਲਾ ਕਨੂੰ ਬੱਚੇ ਮੰਗਾਉਣੇ ਆ, ਤਾਮਿਲਨਾਡੂ ਕਨੂੰ ਮੰਗਾਉਣੇ ਆ। ਅਸੀਂ ਆਪ ਖੁਦ ਮੰਗਾਇਆ ਸੀ, 18,000 ਦਾ ਇੱਕ ਵਾਰੀ ਜੋੜਾ ਮੰਗਾਇਆ ਸੀ, 52-53,000 ਦਾ ਸਾਡੇ ਯਾਰ ਦੋਸਤ ਨੇ ਜੋੜਾ ਮੰਗਵਾਇਆ ਸੀਗੇ। ਦੇਖੋ ਉਧਰ ਫਿਰ ਇੰਨੇ ਮਹਿੰਗੇ ਫਿਰ ਕਿਉਂ ਮੰਗਵਾਉਂਦੇ ਆ ਜਿਹੜੇ ਆਪਣੇ ਚੰਗੇ ਘਰਾਂ ਦੇ ਮੁੰਡੇ ਇੰਨੇ ਮਹਿੰਗੇ ਫਿਰ ਮੁਰਗੇ ਲੱਖ ਲੱਖ ਰੁਪਏ ਦਾ ਜੋੜਾ ਮੰਗਾਉਂਦੇ ਆ, ਕਿੰਨੇ ਕਿੰਨੇ ਕਬੂਤਰ ਲੱਖ ਲੱਖ ਰੁਪਏ ਦਾ ਜੋੜਾ, 20-20 ਹਜ਼ਾਰ ਦੇ ਤਾਂ ਆਮ ਹੀ ਆਪਣੇ ਪੰਜਾਬ 'ਚ ਬਹੁਤ ਮੁੰਡਿਆਂ ਕੋਲੇ ਆ, ਲੱਖ ਲੱਖ ਰੁਪਏ ਵਾਲੇ ਜੋੜੇ ਵੀ ਹੈਗੇ ਆ, ਮੁੰਡੇ ਨੇ ਕੇਰਲਾ 'ਚੋਂ ਮੰਗਾਏ ਸੀ ਹੁਣ, ਠੀਕ ਹੈ, 1,20,000 ਦਾ ਜੋੜਾ, 12 ਲੱਖ ਦੇ 10 ਜੋੜੇ, ਠੀਕ ਹੈ। ਪਰ ਉਹਨਾਂ ਨੂੰ ਫਿਰ ਦੱਸਣ ਦੀ ਕੀ ਲੋੜ ਹੈ? ਅੱਜ ਕਿਸੇ ਨੇ ਸਮਝਾਇਆ ਨਹੀਂ ਆਪਾਂ ਨੂੰ ਵੀ ਆਪਾਂ ਐਸੀ ਧਰਤੀ ਤੇ ਬੈਠੇ ਆ, ਇਹ ਧਰਤੀ ਨੂੰ ਤਾਂ ਹੀ ਕਹਿੰਦੇ ਆ ਸੋਨੇ ਦੀ ਚਿੜੀ, ਐਵੇਂ ਨਹੀਂ ਕਿਸੇ ਨੇ ਸੋਨੇ ਦੀ ਚਿੜੀ ਆਖਿਆ ਨਾ। ਦੇਖੋ ਸਰਕਾਰਾਂ ਵੀ ਹਜੇ ਬਾਹਰਲੇ ਮੁਲਕਾਂ ਨੂੰ ਇੱਕ ਤਰ੍ਹਾਂ ਮੰਨ ਲਓ ਚੰਗੀ, ਆਪਾਂ ਤੋਂ ਕਿਹੜਾ ਕੋਈ ਟੈਕਸ ਹੈ ਨਾ, ਤੁਹਾਨੂੰ ਡੈਰੀ ਤੇ ਟੈਕਸ ਆ, ਨਾ ਤੁਹਾਡੇ ਕਬੂਤਰ ਤੇ ਟੈਕਸ ਆ, ਨਾ ਤੁਹਾਡੇ ਕੁੱਤੇ ਤੇ ਟੈਕਸ ਆ, ਨਾ ਤੁਹਾਡੇ ਘੋੜੇ ਤੇ ਟੈਕਸ ਆ। ਕਮਾਈਆਂ ਦੇ ਬੜੇ ਸਾਧਨ ਆ, ਦੁੱਧ ਦੇ ਨਾਲ ਨਾਲ ਬਰੀਡਿੰਗ ਦੇ ਉੱਤੇ ਕਮਾਈਆਂ ਦੇ ਸਾਧਨ ਵੀ ਬਰੀਡਿੰਗ ਕਰੋ, ਕਮਾਈ ਕਰੋ। ਬਰੀਡਿੰਗ ਆ, ਮੁਰਗੇ ਆ, ਮੁਰਗੇ ਹੁਣ ਪਰਿੰਦਿਆਂ ਦੇ ਕੰਮ ਜਿਹੜੇ ਬੰਦੇ ਕਰਦੇ ਆ, ਵੱਡੇ ਵੱਡੇ ਮੁਕਤਸਰ ਮੰਡੀਆਂ ਦੇ ਤੁਸੀਂ ਦੇਖੇ, ਇੱਕ ਇੱਕ ਮੁੰਡਾ 12-12 ਲੱਖ ਦੇ ਪਰਿੰਦੇ ਵੇਚ ਜਾਂਦਾ। ਕੋਈ ਸੱਚ ਮੰਨੂ ਵੀਡੀਓ 'ਚ ਕਹਿਣਗੇ ਗੱਪ ਹੈ।
12।
ਜਿਹੜਾ ਬੰਦਾ ਹੁਣ ਘਰੋਂ ਬਾਹਰ ਹੀ ਨਹੀਂ ਨਿਕਲਿਆ ਉਹਦੇ ਲਈ ਸਾਰਾ ਕੁਝ ਹੀ ਗੱਪ ਆ ਵੱਡੇ ਭਾਈ। ਤੇ ਜਿਹੜਾ ਬੰਦਾ ਘਰੋਂ ਬਾਹਰ ਨਿਕਲਣਾ ਸਿੱਖ ਗਿਆ, ਤੇ ਜੇ ਉਹ ਬੰਦਾ ਕਹਦੇ ਵੀ ਉਹਦੀ 2-4 ਹਜ਼ਾਰ ਦਿਹਾੜੀ ਆ, ਮੈਂ 5 ਕਮਾਊਂਗਾ, ਉਹਦੇ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ, ਉਹ 5 ਹੀ ਕਮਾਉਣ ਲੱਗ ਜੂ ਥੋੜੇ ਦਿਨਾਂ 'ਚ। ਤੇ ਜਿਹੜੇ ਬੰਦੇ ਨੇ ਘਰੋਂ ਨਹੀਂ ਨਿਕਲਣਾ, ਹਰ ਇੱਕ ਚੀਜ਼ ਨੂੰ ਕਹੀ ਜਾਣਾ ਗੱਪ ਹੈ, ਗੱਪ ਹੈ, ਗੱਪ ਹੈ, ਉਹਨੇ ਫਿਰ ਦੁਨੀਆਦਾਰੀ ਦੇਖੀ ਨਹੀਂ।
ਠੀਕ ਹੈ, ਇਵੇਂ ਜਿਕਰੀ ਮੱਝ ਹੈ, ਇੱਕ ਬੰਦੇ ਨੇ ਮੱਝ 10-12 ਲੀਟਰ ਦੁੱਧ ਚੋਣਾ, ਆਪਾਂ ਇੱਕ ਮੱਝ ਦਾ 20-22 ਲੀਟਰ ਦੁੱਧ ਚੋਣਾ। ਵੀ ਦੇਖੋ ਜਦੋਂ ਮੱਝ ਉਹ ਦੁੱਧੋਂ ਘਟਦੀ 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 ਨੇ, ਜਦੋਂ ਉਧਰੋਂ 7 ਮਹੀਨਿਆਂ ਦੀ ਗੱਭਣ ਹੋ ਜਾਂਦੀ, ਉਧਰੋਂ ਛੱਡਣ ਦਾ ਟਾਈਮ ਹੁੰਦਾ, ਉਧਰੋਂ ਮੱਝ ਦਾ 10-12 ਲੀਟਰ ਦੁੱਧ ਹੁੰਦਾ। ਐਂਡ ਤੱਕ ਮੱਝ ਵੀ ਜਿਹੜੀ ਚੰਗੀ ਬਰੀਡ ਵਾਲੀ 20 ਲੀਟਰ ਤੋਂ 18 ਲੀਟਰ ਤੋਂ, ਤੁਸੀਂ ਐ ਮੰਨੋ 17-18 ਲੀਟਰ ਵਾਲੀ ਮੱਝ ਹੀ ਮੰਨੋ, 17-18 ਲੀਟਰ ਤੋਂ 20 ਲੀਟਰ ਤੱਕ ਦੀ ਮੱਝ ਜਿਹੜੀ ਐਂਡ ਤੇ ਜਦੋਂ 7 ਮਹੀਨਿਆਂ ਦੀ ਗੱਭਣ ਕਰਾ ਕੇ 2.5 ਮਹੀਨੇ ਪਹਿਲਾਂ ਦੁੱਧੋਂ ਛੱਡਿਆ, ਉਦੋਂ ਉਹਨਾਂ ਦੇ ਥੱਲੇ 8-10 ਲੀਟਰ ਦੁੱਧ ਹੋਊ ਯਕੀਨਨ। 6-700 ਦਾ ਦੁੱਧ ਛੱਡਣਾ ਵੀ ਮੁਸ਼ਕਲ ਹੋ ਜਾਂਦਾ ਮੱਝਾਂ ਦਾ ਦੁੱਧ।
ਹੂੰ
ਤੇ ਤੁਸੀਂ ਐਂ ਦੇਖ ਲਓ, ਇੱਕ ਮੱਝ ਐਂਡ ਤੱਕ ਵੀ 700 ਦਾ ਦੁੱਧ ਦਿੰਦੀ ਹੈ ਤੇ ਪਹਿਲੀਆਂ ਦੇ ਵਿੱਚ ਕਿੰਨੇ ਦਾ ਦਿੰਦੀ ਹੈ?
ਹੂੰ
ਪਹਿਲਾਂ ਦੇ ਵਿੱਚ ਦੇਖੋ ਮੱਝ ਦਾ ਆਮ 60-62 ਰੁਪਏ ਦੁੱਧ ਪੈਂਦਾ ਰਹਿੰਦਾ।
ਬਿਲਕੁਲ।
ਠੀਕ ਹੈ, ਮੱਝ ਵਰਗਾ ਜਿਹੜਾ ਬਿਜ਼ਨਸ ਹੈ ਨਹੀਂ ਕੋਈ ਵੀ।
65 80 ਵੀ ਸ਼ਹਿਰਾਂ 'ਚ 80 ਵੀ ਮਿਲ ਜਾਂਦਾ।
ਹਾਂਜੀ, ਸ਼ਹਿਰਾਂ ਦੇ ਵਿੱਚ ਜ਼ਿਆਦਾ। ਹਾਂਜੀ, ਸਾਡੇ ਡੈਰੀਆਂ ਤੇ ਇੰਨਾ ਕੁ ਰੇਟ ਹੀ ਪੈਂਦਾ ਜੀ।
ਅੱਛਾ।
ਹੁਣ ਰੇਟ ਇਦੋਂ ਵੀ ਡਾਊਨ ਹੋ ਗਏ ਜੀ, ਹੁਣ ਥੋੜੇ ਜਿਹੇ ਘਟ ਗਏ ਨਾ ਦੁੱਧ ਦੇ। ਤਾਂ ਹੀ ਕਹਿ ਦਿੰਦੇ ਆਪਾਂ ਵੀ ਦੋ ਤਰ੍ਹਾਂ ਦੇ ਨਾਲ ਹੀ ਚੱਲੋ ਤੁਸੀਂ, ਕੱਲਾ ਆਪਾਂ ਹਰ ਇੱਕ ਚੀਜ਼ ਨੂੰ।
ਦੋ ਤਰ੍ਹਾਂ ਦੇ ਨਾਲ ਉਹਦਾ ਮਤਲਬ ਸਰ?
ਮਤਲਬ ਉਹਦਾ ਵੀ ਆਪਾਂ ਨਾਲ ਬਰੀਡਿੰਗ ਕਰੋ।
ਹੂੰ
ਦੇਖੋ ਜਿਹੜਾ ਅੱਜ ਆਪਾਂ ਦੁੱਧ ਦੀ ਕਿਰਸ ਕਰਕੇ ਦੁੱਧ ਪਿਆਉਣੇ ਆ, ਬੜੀਆਂ ਬੜੀਆਂ ਕੰਪਨੀਆਂ ਨੂੰ ਆਪਾਂ ਦੁੱਧ ਜ਼ਿਆਦਾ ਦਿੰਦੇ ਆ, ਠੀਕ ਹੈ, ਤੇ ਦੁੱਧ ਜਦੋਂ ਰੇਟ ਘਟਦੇ ਆ, ਤੇ ਜੇ ਤੁਸੀਂ ਆਪਾਂ ਨਾਲ ਨਾਲ ਦੁੱਧ ਦੇ ਨਾਲ ਆ, ਜਿੱਥੇ ਆਪਾਂ ਦੁੱਧ ਦੇ ਵਿੱਚੋਂ 1.5-2 ਲੱਖ ਰੁਪਏ ਮਹੀਨੇ ਦਾ ਕਮਾਉਣਾ ਚਾਹੁੰਦੇ ਆ, ਉੱਥੇ ਆਪਾਂ ਨੂੰ ਮਹੀਨੇ ਦਾ 1.5 ਲੱਖ ਦੀ ਆਮਦਨ ਰਹਿ ਜੂ ਵੱਧ ਤੋਂ ਵੱਧ ਦੁੱਧ ਦੀ।
ਹੂੰ ਹੂੰ
ਪਰ ਜਿਹੜਾ 50,000 ਰੁਪਈਆ ਆਪਾਂ ਮਹੀਨੇ ਦਾ ਬੱਚਿਆਂ ਨੂੰ, ਜਿਹੜੇ 10-15 ਮਗਰ ਬੱਚੇ ਪਾਲਣੇ ਆ ਟੌਪ ਦੇ, ਉਹਨਾਂ ਨੂੰ 50-60,000 ਮਹੀਨੇ ਦਾ ਖਰਚਾ ਕਰਾਂਗੇ, ਉਹ ਤੁਹਾਡੇ ਹਰ ਸਾਲ ਹੀ ਤਿਆਰ ਹੋਈ ਜਾਣਗੇ।
ਹੂੰ
ਹਰ ਸਾਲ ਹੀ 1.5-2 ਲੱਖ ਰੁਪਏ ਦੀ ਮੱਝ ਵਿਕੀ ਜਾਣੀ ਹੈ ਤੁਹਾਡੀ, ਝੋਟਾ ਵਿਕੀ ਜਾਣਾ, ਭਾਵੇਂ ਪਾਲ ਕੇ ਜੇ ਵੇਚੋਗੇ। ਇਹ ਦੋ ਤਰ੍ਹਾਂ ਦੀ ਕੰਮ ਕੀਤਾ ਜਾਂਦਾ, ਇੱਕ ਕੀਤਾ ਜਾਂਦਾ ਦੁੱਧ ਤੇ ਕੰਮ ਤੇ ਇੱਕ ਕੀਤਾ ਜਾਂਦਾ ਬਰੀਡਿੰਗ ਤੇ ਕੰਮ।
ਬਰੀਡਿੰਗ ਤੇ ਕੰਮ।
ਦੁੱਧ ਤੇ ਕੰਮ ਜਿਹੜੇ ਨੇ ਕਰਨਾ, ਉਹ ਫੋਕਸ ਦੁੱਧ ਤੇ ਹੀ ਹੁੰਦਾ, ਉਹਨੂੰ ਬੱਚੇ ਪਾਲਣ ਤੱਕ ਕੋਈ ਮਤਲਬ ਨਹੀਂ ਹੁੰਦਾ।
ਹੂੰ
ਉਹ ਜੇ ਬੱਚੇ ਅੱਧ ਵਿਚਾਲਾ ਪਾਲੂਗਾ ਤੇ ਨਾ ਉਹ ਉਸ ਤਰਫ ਹੈ ਨਾ ਉਸ ਤਰਫ। ਜਿਹੜੀ ਬਰੀਡਿੰਗ ਤੇ ਕੰਮ ਕਰਨਾ, ਉਹਦੇ 'ਚ ਫਿਰ ਦੁੱਧ ਨਹੀਂ ਦੇਖਿਆ ਜਾਂਦਾ। ਉਹਦੇ 'ਚ ਐ ਨਹੀਂ ਦੇਖਿਆ ਜਾਂਦਾ ਵੀ ਮੈਨੂੰ ਅੱਜ 1.5 ਲੱਖ ਬਚਦਾ, ਜੇ ਮੈਂ ਬੱਚੇ ਨਾ ਪਾਲਾਂ ਮੈਨੂੰ 2 ਲੱਖ ਬਚੂਗਾ ਦੁੱਧ ਦਾ, ਨਹੀਂ। ਉਹਦੇ 'ਚ ਜਦੋਂ ਬੱਚੇ ਤੁਸੀਂ ਪਾਲੋਗੇ ਨਾ, ਹਰ ਸਾਲ ਹੀ ਤੁਹਾਡੇ 20 ਬੱਚੇ ਪਾਲਣੇ ਆ ਤੁਸੀਂ। ਹੁਣ ਮੇਰੇ ਫਾਰਮ ਮੁਤਾਬਕ ਮੰਨ ਲਓ ਅਗਲੇ ਸਾਲ ਨੂੰ ਮੈਂ 30-30 ਬੱਚੇ ਪਾਲਣਾ ਸਟਾਰਟ ਕਰ ਦੂੰ ਹਰ ਸਾਲ, 30 ਹਰ ਸਾਲ ਹੀ ਪਾਲਣੇ, ਹਰ ਸਾਲ ਹੀ ਪਾਲਣੇ ਆ, ਤੇ 3 ਸਾਲਾਂ ਬਾਅਦ ਉਹ 30 ਮੈਨੂੰ ਵੇਚਣੇ ਪਿਆ ਕਰਨਗੇ ਮੱਝਾਂ ਬਣਾ ਕੇ।
ਹੂੰ ਹੂੰ ਹੂੰ
ਉਹ ਮੈਨੂੰ ਹਰ ਸਾਲ ਤੀਜੇ ਸਾਲ ਬਾਅਦੋਂ ਮੈਨੂੰ ਇੱਕ ਆਮਦਨ ਪੱਕੀ ਆ ਲੱਗ ਜਾਣੀ ਆ ਵੀ ਜਿੰਨੇ ਮੈਂ ਬੱਚੇ ਛੋਟੇ ਪਾਲਿਆ ਕਰੂੰ, ਉਨੇ ਹੀ ਹਰ ਸਾਲ ਮੈਂ ਵੱਡੇ ਵੇਚਿਆ ਕਰੂੰਗਾ।
ਕਹਿਣ ਦਾ ਭਾਵ ਪੇਸ਼ੈਂਸ ਰੱਖਣਾ ਪਊਗਾ ਟਾਈਮ ਤੱਕ ਦਾ।
ਬਸ ਕਿਰਾ 3 ਸਾਲਾਂ ਦਾ, 4 ਸਾਲਾਂ ਦਾ ਸਪੇਸ ਰੱਖਣਾ ਪਊ।
ਹਾਂ।
4 ਸਾਲਾਂ ਬਾਅਦੋਂ ਹਰ ਸਾਲ ਤੁਹਾਡੇ 20 ਤੋਂ 25 ਲੱਖ, 30 ਲੱਖ ਰੁਪਏ ਦੀ ਆਮਦਨ, ਜਿਹੜੇ 30 40, ਜੇ 10 ਮੈਸਾਂ ਵਾਲਾ ਵੀ ਯਾਰ 10 ਮੈਸਾਂ ਵੇਚ ਕੇ ਚੌਥੇ ਸਾਲ 10 ਮੈਸਾਂ ਹਰ ਸਾਲ ਸਵਾਉਂਦਾ ਨਾ ਬੰਦਾ, 10 10 ਹੀ ਬੱਚੇ ਪਾਲਦਾ, ਭਾਵੇਂ ਦੀ ਉਹ ਕੱਟੇ ਆ ਭਾਵੇਂ ਦੀ ਕੱਟੀਆਂ, ਤੇ 10 ਬੱਚੇ ਉਹ ਜਦੋਂ ਨੂੰ ਪਾਲਦਾ ਵੱਡੇ, 10 ਇਸ ਸਾਲ ਵਾਲੇ, 10 2 ਸਾਲਾਂ ਵਾਲੇ, 10 ਸਾਲ ਵਾਲੇ ਤੇ 10 ਮੱਝ ਦੇ ਮਗਰ, ਮਗਰਲੇ ਤਾਂ ਮਗਰ ਹੀ ਰਹਿ ਜਾਂਦੇ ਆ, ਪਰ ਤਿੰਨ ਕਟਰੂਆਂ ਦੀ ਸਪੇਸ ਚਾਹੀਦੀ ਆਪਾਂ ਨੂੰ।
ਹੂੰ ਬਿਲਕੁਲ। ਹੂੰ
ਜਿਹੜਾ ਚੌਥੇ ਸਾਲ ਦੇ ਵਿੱਚ ਆ ਗਿਆ ਕਟਰੂ, 3 ਸਾਲਾਂ ਦਾ ਪੂਰਾ ਹੋ ਗਿਆ, ਜਿਹੜੀ ਤੇ ਝੋਟੀ ਉਹ ਸੂਪੂ, ਜਿਹੜਾ ਝੋਟਾ ਉਹ ਜਵਾਨ ਹੋ ਜੂ। ਐਵਰੇਜ ਹੀ ਤੇਰੀ 1.25 ਲੱਖ 1.5 ਲੱਖ ਦੀ ਢਲ ਜਾਣੀ ਹੈ ਸਾਰੇ ਜਾਨਵਰਾਂ ਦੀ। ਫਿਰ ਤੂੰ ਹਰ ਸਾਲ 10 ਮੱਝਾਂ ਵਾਲੀ 10 ਮੈਸਾਂ ਵੇਚੀ ਜਾਂਦਾ ਹਰ ਸਾਲ 4 ਸਾਲਾਂ ਬਾਅਦੋਂ।
ਠੀਕ ਹੈ, ਸੂਪੀਆਂ 10 ਜਾਨਵਰ ਵੇਚਤੇ, ਸੂਪੀਆਂ ਹਰ ਸਾਲ 10 ਜਾਨਵਰ ਵੇਚਤੇ, ਉਹਨੂੰ ਬਰੀਡਿੰਗ ਕਹਿ ਜਾਂਦੇ ਆ। ਉਹਦੇ ਤੇ ਫਿਰ ਕਟਰੂਆਂ ਤੇ ਥੋੜਾ ਜਿਹਾ ਖਰਚਾ ਆਉਂਦਾ ਬਰੀਡਿੰਗ ਤੇ। ਤੇ ਦੁੱਧ ਦੇ ਵਿੱਚ ਫਿਰ ਵੀ ਬੰਦਾ ਜੇ ਬਰੀਡਿੰਗ ਕਰਦਾ, ਠੀਕ ਹੈ, ਨਾਲ ਬਰੀਡਿੰਗ ਦੇ ਅੱਧੇ ਪੈਸੇ ਕਮਾਉਂਦਾ, ਅੱਧੇ ਦੁੱਧ ਦੇ ਕਮਾਉਂਦਾ ਬੰਦਾ, ਦੁੱਧ ਦੇ ਨਾਲ ਘਰ-ਬਾਰ ਸਾਰਾ ਕੁਝ ਚਲਾਉਂਦਾ। 10 ਮੱਝਾਂ ਵਾਲਾ ਤਕਰੀਬਨ ਬੰਦਾ ਜੇ ਬਰੀਡਿੰਗ ਤੇ ਵੀ ਕੰਮ ਕਰਦਾ, ਉਹ ਹਰ ਸਾਲ ਉਹ 5 ਤੋਂ 6 ਲੱਖ ਰੁਪਏ ਦਾ ਦੁੱਧ ਦਾ ਵੱਟੂਗਾ 10 ਮੱਝਾਂ ਵਾਲਾ ਯਕੀਨਨ ਹੀ। 5 ਤੋਂ 6 ਲੱਖ ਰੁਪਏ ਯਕੀਨਨ ਹੀ ਸਾਲ ਦਾ।
ਅੱਛਾ ਜੀ।
ਜਿਹਦੇ ਕੋਲੇ 10 ਮੱਝਾਂ ਲਗਭਗ 14-15 ਲੀਟਰ ਵਾਲੀਆਂ, ਉਹ 6 ਤੋਂ 7 ਲੱਖ ਰੁਪਏ ਦੁੱਧ ਦਾ ਕਰੂ, ਆਪਾਂ 6 ਹੀ ਮੰਨੋ, 6 ਲੱਖ ਰੁਪਏ ਦੁੱਧ ਦਾ। ਤੇ ਜੇ 10 ਮੈਸਾਂ ਹਰ ਸਾਲ ਉਹ ਸਵਾਉਂਦਾ, 10 ਹੀ ਬੱਚੇ ਪੈਦਾ ਕਰਦੇ ਆ, ਕੱਟੇ ਵੀ ਛੱਡੋ, ਜੇ ਉਹ 5 ਕੱਟੀਆਂ ਹੀ ਪਾਲਦੇ ਹਰ ਸਾਲ ਐਵਰੇਜ, ਤੇ 4 ਸਾਲਾਂ ਬਾਅਦ ਉਹ 5 ਝੋਟੀਆਂ ਹੀ ਵੇਚਣ ਲੱਗੇ, 1.5 ਲੱਖ ਦੀ ਇੱਕ ਝੋਟੀ, ਕੋਈ 5 ਲੱਖ ਦੀ ਵੀ ਪੈਦਾ ਹੋਣੀ ਹੈ, ਕੋਈ 2 ਦੀ ਹੋਊ, ਕੋਈ 1.5 ਦੀ, ਆਪਾਂ ਐਵਰੇਜ 1.5 ਲੱਖ ਦੀ ਢਾਲ ਲਓ। 5 ਝੋਟੀਆਂ ਉਹ 4 ਸਾਲਾਂ ਬਾਅਦ ਉਹ 10 ਮੈਸਾਂ ਵਾਲੀ ਹਰ ਸਾਲ 7-8 ਲੱਖ ਰੁਪਏ ਬਰੀਡਿੰਗ ਚੋਂ ਕਮਾਊ।
ਅੱਛਾ ਜੀ।
6-7 ਲੱਖ ਦਾ ਦੁੱਧ ਪਾਉਣਾ ਤੇ ਮਹੀਨੇ ਦੀ ਉਹਦੀ ਇੱਕ ਤਰ੍ਹਾਂ ਐਵਰੇਜ ਬਣ ਗਈ ਨਾ ਲੱਖ ਸਵਾ ਲੱਖ ਰੁਪਏ।
ਬਿਲਕੁਲ।
ਤੇ ਲੱਖ ਸਵਾ ਲੱਖ ਰੁਪਏ ਬਹੁਤ ਵੱਡੀ ਇੱਕ ਤਨਖਾਹ ਗਈ ਆਪਾਂ ਕਹਿ ਸਕਦੇ ਹਾਂ, ਜੇ ਬੰਦੇ ਨੇ ਕਮਾਉਣੀ ਹੈ। ਫਿਰ ਦੂਜੀ ਗੱਲ ਉਹ ਕਹਿੰਦੇ ਆ ਯਾਰ ਇਹ ਦਿੰਦੀਆਂ ਨਹੀਂ। ਮੈਂ ਕਹਿਣਾ ਇਹ ਤਾਂ ਜਿੰਨਾ ਗੋਹਾ ਦਿੰਦੀਆਂ, ਜਿੰਨਾ ਹੀ ਜ਼ਮੀਨ 'ਚ ਕੱਖ ਆ ਯਾਰ, ਉਦੋਂ ਵੱਧ ਤਾਂ ਇਹ ਗੋਹਾ ਦੇ ਜਾਂਦੀਆਂ, ਹੋਰ ਕੀ ਦੇ ਦੇਣਾ। ਜੇ ਹੁਣ ਠੇਕਾ 70-80 ਹਜ਼ਾਰ ਨੂੰ ਕਿੱਲੇ ਦਾ, ਕਿੱਲਾ ਕੱਖਾਂ ਦਾ ਬੀਜਿਆ ਹੋਇਆ, ਤੇ ਹੁਣ 70-80 ਹਜ਼ਾਰ ਉਦੋਂ ਵੱਧ ਤਾਂ ਇਹ ਫੇਰ ਗੋਹਾ ਦੇ ਦਿੰਦੀਆਂ।
ਹੂੰ। ਓਕੇ।
ਠੀਕ ਹੈ ਜੀ, ਟਰਾਲੀ ਹੁਣ 1600-1700 ਦੀ ਟਰਾਲੀ ਹੈ, ਘੱਟੋ ਘੱਟ 80-80 90-90 ਟਰਾਲੀਆਂ ਹੋ ਜਾਂਦੀਆਂ ਉਹਨੇ ਪਸ਼ੂਆਂ 'ਚ ਜਿਹੜੇ ਕਿੱਲਾ ਕਿੱਲਾ ਕੱਖਾਂ ਦਾ ਖਾਂਦੇ ਆ।
ਅੱਛਾ ਜੀ।
ਠੀਕ ਹੈ, ਤੇ ਹੁਣ ਜੇ ਕਿੱਲਾ ਤਾਂ ਭਾਵੇਂ ਦੀ ਉਹੀ ਖਵਾ ਦੋ, ਉਹ ਤਾਂ ਗੱਲ ਵੱਖਰੀ ਹੈ, ਪਰ ਜਿਹੜਾ ਕੰਟਰੋਲ 'ਚ ਪਸ਼ੂ ਨੂੰ ਜਿੰਨਾ ਦਿੱਤਾ ਜਾਂਦਾ ਵੀ ਕੰਟਰੋਲ 'ਚ ਵੱਧ ਦੁੱਧ ਵਾਲੇ ਨੂੰ ਉਵੇਂ ਜੇ ਪਾਉਣੇ ਤਾਂ 70-80 ਟਰਾਲੀਆਂ ਤੇ ਹਰ ਵਾਰੀ 6 ਮਹੀਨਿਆਂ ਬਾਅਦ ਜਾਣੀ ਕਿ 30-30 40-40 45-45 ਟਰਾਲੀਆਂ ਹੋ ਜਾਂਦੀਆਂ। ਨਾਲੇ ਘਰੇ ਰੇਹ ਪਾਈਦਾ। ਜਿਹੜੀ ਮੱਝ ਦੀ ਗੋਹੇ ਦੀ ਵੀ ਮੰਗ ਹੈ, ਪਾਥੀ ਬਣਾ ਕੇ ਵੀ ਤੁਸੀਂ ਵੇਚ ਸਕਦੇ ਆ। ਮੱਝ ਦੇ ਗੋਹੇ ਦੀ ਪਾਥੀ ਪੱਥੀ ਜਾਊ, ਹੋਰ ਚੀਜ਼ ਦੀ ਪਾਥੀ ਨਹੀਂ ਪੱਥੀ ਜਾਂਦੀ।
ਠੀਕ ਹੈ।
ਠੀਕ ਹੈ, ਇਹਦਾ ਗੋਹਾ ਵੀ ਪੈਸੇ ਦਿੰਦਾ ਜੇ ਬੰਦਾ ਕਮਾਉਣ ਵਾਲਾ ਹੋਵੇ। ਠੀਕ ਹੈ ਜੀ, ਵਿੱਚ ਆਪਣੇ ਕੰਨੀ ਇਹ ਲੋਕਾਂ 'ਚ ਕੰਨੀ ਧਿਆਨ ਨਹੀਂ ਦਿੰਦੇ। ਇੱਧਰ ਤੁਸੀਂ ਹੋਰ ਪਾਸੇ ਜਾ ਵੜੋ, ਗੁਜਰਾਤ ਕੰਨੀ ਜਾ ਵੜੋ, ਤਾਮਿਲਨਾਡੂ ਕੋਲੇ ਜਾ ਵੜੋ, ਕਈ ਗਊਸ਼ਾਲਾ ਇਹੋ ਜਿਹੀਆਂ ਖੁੱਲ੍ਹੀਆਂ ਹੋਈਆਂ, ਕੱਲੀਆਂ ਬਿਰਧ ਗਾਵਾਂ ਹੀ ਆ, ਉਹ ਛਿਲਕੇ ਕੱਖ ਕੁੱਖ ਪਾਈ ਜਾਂਦੇ ਆ, ਉਹ ਗੋਹਾ ਦੇਈ ਜਾਂਦੀਆਂ। ਉਹ ਗੋਹਾ ਦੇ ਵਿੱਚ ਮਤਲਬ ਪਹਿਲਾਂ ਗੈਸ ਬਣਾਉਂਦੇ ਆ, ਉਹ ਜਿੰਨੀ ਹੁੰਦੀ ਆ ਉਹ ਵੇਚ ਦਿੰਦੇ ਆ। ਠੀਕ ਆ, ਫਿਰ ਉਹਨੂੰ ਕੇਚੂਆ ਤਿਆਰ ਹੋਈ ਜਾਂਦਾ ਉਸੇ ਗੋਹੇ ਤੋਂ, ਕੇਚੂਏ ਉਹ ਮੁਰਗੀਆਂ ਨੂੰ ਪਾਈ ਜਾਂਦੇ ਰਹਿੰਦੇ ਆ ਤੇ ਮੁਰਗੀਆਂ ਅੰਡੇ ਦੇਈ ਜਾਂਦੇ ਰਹਿੰਦੇ, ਸਾਰਾ ਕੁਝ। ਉਹ ਬੜਾ ਤਕੜਾ ਸਿਸਟਮ ਦਿਖਾਇਆ ਸੀ ਅਮੀਰ ਖਾਨ ਦੀ ਇੱਕ ਇੰਟਰਵਿਊ ਦੇ ਵਿੱਚ ਦਿਖਾਇਆ ਸੀ, ਉਹ ਬੰਦਿਆਂ ਨੂੰ ਕੋਈ ਸਨਮਾਨਿਤ ਕਰ ਦਿੰਦੇ ਚੈਨਲ ਤੇ, ਬੜੀ ਤਕੜੀ ਸੀ। ਤੇ ਆਪਣੇ ਬੰਦੇ ਉਹ ਵੀ ਨਹੀਂ ਸਮਝ ਸਕਦੇ ਲੈ ਵੀ ਗੋਹਾ ਵਿਕਦਾ ਹੈ। ਐਮਾਜ਼ੋਨ ਤੇ ਇੱਕ ਪਾਥੀ ਪੱਥੀ ਵੀ 20-20 ਰੁਪਈਆਂ ਦੀ ਵਿਕਦੀ ਹੈ, ਤੇ ਆਪਣੇ ਆਮ ਪਾਥੀਆਂ ਜੇ ਪਾਦੇ ਆਪਾਂ 6-7 ਰੁਪਈਆਂ ਦੀ ਸਰਦੀਆਂ 'ਚ ਪਾਥੀ ਹੁਣ ਵਿਕਦੀ ਹੈ।
ਠੀਕ।
ਠੀਕ ਹੈ ਜੀ, ਇਹ ਚੀਜ਼ਾਂ ਤਾਂ 10-15 ਪਸ਼ੂਆਂ ਵਾਲਾ ਹੁਣ ਸਾਲ ਦੇ ਵਿੱਚ ਲੱਖ ਪਾਥੀ ਵੀ ਪੱਥ ਸਕਦਾ।
ਹੂੰ।
ਠੀਕ ਆ, ਆਪ ਝੁੱਟੀ ਲਾ ਲਓ, ਬੰਦੇ ਦੇ ਨਾਲ ਲਾ ਕੇ ਬੰਦਾ ਕਰੂ।
ਹਾਂ। ਹੂੰ ਹੂੰ ਹੂੰ।
ਇਹਦੇ 'ਚ ਤਾਂ ਮੱਝ ਇੱਕ ਹਰ ਚੀਜ਼ ਦਾ ਪੈਸਾ ਮੱਝ ਦਾ।
ਹੂੰ, ਬਲੈਕ ਗੋਲਡ।
ਠੀਕ ਹੈ, ਇਕੱਲੇ ਬੰਦੇ ਦੇ ਕਹਿੰਦੇ ਕੁਝ ਨਹੀਂ ਵਿਕਦਾ ਹੁੰਦਾ, ਪਸ਼ੂਆਂ ਦੇ ਤਾਂ ਹੱਡ ਵੀ ਵਿਕ ਜਾਂਦੇ ਆ, ਹਨਾ।
ਹੂੰ ਹੂੰ। ਹੂੰ
ਤੇ ਉਹ ਗੱਲ ਹੈ ਵੀ ਪਸ਼ੂਆਂ ਦੀ ਹਰ ਚੀਜ਼ ਹੀ ਵਿਕਦੀ ਹੈ ਵੀਰੇ। ਤੇ ਜੇ ਇਹਨੂੰ ਪਾਲਣਾ ਹੋਵੇ ਗੋਬਰ ਤੇ ਕੰਮ ਕਰ ਸਕਦਾ ਤੁਸੀਂ, ਹਨਾ, ਭਾਵੇਂ ਕੇਚੂਆ ਫਾਰਮ ਚਾਹੀਦਾ, ਉਹਦੇ ਲਈ ਵੀ ਤੁਹਾਨੂੰ ਮੱਝਾਂ ਦਾ ਗੋਹਾ ਹੀ ਚਾਹੀਦਾ। ਜੇ ਤੁਸੀਂ ਗੰਡੋਇਆਂ ਦੀ ਖੇਤੀ ਕਰਨੀ ਹੈ, ਮੱਝਾਂ ਦਾ ਗੋਹਾ ਹੀ ਚਾਹੀਦਾ ਤੁਹਾਨੂੰ, ਦੂਜਾ ਨਹੀਂ ਚਾਹੀਦਾ।
ਹੂੰ। ਠੀਕ ਹੈ।
ਉਹਦੇ 'ਚ ਹੀ ਪਾਲਣਗੇ ਇਹ।
ਹੂੰ।
ਤਾਂ ਖਾਦਾਂ ਬਣਾਉਣ ਵਾਸਤੇ, ਹਨਾ, ਤਾਂ ਦੁੱਧ ਵੀ ਇਹਦਾ ਵੇਚ ਦੇਣਾ ਆਪਾਂ। ਦੇਖੋ ਇਹਦੇ ਬੱਚੇ ਆ ਜਿਹੜੇ, ਉਹ ਵੀ ਹਰ ਸਾਲ ਜੇ ਕੱਟਾ ਇਹਨੇ ਜੰਮ ਤਾਂ ਉਹ ਵੀ ਵੇਚਣਾ ਜੇ ਚੰਗਾ ਪਾਲ ਲਓਗੇ।